ਹੈ, ਹਕੂਮਤ ਇਹਨਾਂ ਦੀ ਹੈ। ਸਿੱਖ ਕਹਿੰਦੇ ਵੀ ਪੈਸੇ ਲਾਓ, ਅਸੀਂ ਮਸਜਿਦ ਖਰੀਦਣੀ ਹੈ, ਤੇ ਉਹ ਕਹਿੰਦੇ ਇਹ ਕਿਵੇਂ ਹੋ ਸਕਦਾ, ਮਸਜਿਦ ਥੋੜ੍ਹੀ ਖਰੀਦੀ ਜਾ ਸਕਦੀ ਹੈ। ਸਿੱਖ ਕਹਿੰਦੇ ਵੀ ਗੁਰੂ ਸਾਹਿਬ ਨੇ ਆਖਿਆ। ਬਾਦਸ਼ਾਹ ਕੋਲ ਗੱਲ ਗਈ, ਬਾਦਸ਼ਾਹ ਕਹਿੰਦੇ ਵੀ ਜੇ ਗੁਰੂ ਸਾਹਿਬ ਨੇ ਕਿਹਾ ਹੈ ਤੇ ਐਵੇਂ ਤੇ ਹੋ ਨਹੀਂ ਸਕਦਾ। ਗੁਰੂ ਸਾਹਿਬ ਆਏ, ਸਿੱਖ ਆਏ, ਨਗਰ ਵਾਲੇ ਆਏ। ਸੱਚੇ ਪਾਤਸ਼ਾਹ ਕਹਿੰਦੇ ਬਈ ਇਹ ਅਸਥਾਨ ਸਾਡਾ ਹੈ। ਜਿਸ ਮਸਜਿਦ ਨੂੰ ਤੀਰ ਲੱਗਾ ਸੀ ਨਾ, ਕਹਿੰਦੇ ਇਹ ਅਸਥਾਨ ਸਾਡਾ ਹੈ। ਉਹ ਕਹਿੰਦੇ ਬਾਦਸ਼ਾਹ, ਬਾਦਸ਼ਾਹ ਕਹਿੰਦਾ ਸੱਚੇ ਪਾਤਸ਼ਾਹ, ਬਾਦਸ਼ਾਹ ਤੇ ਪਾਤਸ਼ਾਹ ਵਿੱਚ ਬੜਾ ਫਰਕ ਹੈ। ਬਾਦਸ਼ਾਹ ਧਨ ਦੌਲਤ ਦੇ ਸਕਦਾ ਹੈ, ਪਰ ਕਿਸੇ ਨੂੰ ਆਪਣੇ ਵਰਗਾ ਬਾਦਸ਼ਾਹ ਨਹੀਂ ਬਣਾ ਸਕਦਾ। ਤੇ ਪਾਤਸ਼ਾਹ ਲੱਖਾਂ ਬਾਦਸ਼ਾਹ ਇੱਕ ਪਲ ਦੇ ਅੰਦਰ ਪੈਦਾ ਕਰਕੇ ਫਨਾਹ ਵੀ ਕਰ ਸਕਦਾ, ਜੋ ਉਹਨੂੰ ਪਾਤਸ਼ਾਹ ਕਹਿੰਦੇ ਨੇ। ਉਹ ਗੁਰੂ ਗੋਬਿੰਦ ਸਿੰਘ ਮੇਰੇ ਪਾਤਸ਼ਾਹ। ਸੱਚੇ ਪਾਤਸ਼ਾਹ ਨੇ ਆਖਿਆ ਵੀ ਸਾਡਾ ਸਥਾਨ ਹੈ। ਕਹਿੰਦੇ ਕਿਵੇਂ? ਕਹਿੰਦੇ ਆਓ। ਗਏ, ਉਸ ਜਗ੍ਹਾ ਨੂੰ ਪੱਟਿਆ ਗਿਆ, ਮਸਜਿਦ ਵਾਲੀ ਜਗ੍ਹਾ ਨੂੰ। ਥੱਲਿਓਂ ਇੱਕ ਥੜਾ ਨਿਕਲਿਆ, ਇੱਕ ਮਾਲਾ ਨਿਕਲੀ, ਇੱਕ ਕਰਮੰਡਲ ਨਿਕਲਿਆ। ਤੇ ਪਾਤਸ਼ਾਹ ਕਹਿੰਦੇ ਸਾਡੇ ਪਿਛਲੇ ਜਨਮ ਦਾ ਤਪ ਅਸਥਾਨ ਹੈ। ਹੁਣ ਸਮਝੋ ਥੋੜ੍ਹੀ ਜਿਹੀ ਗੱਲ। ਪਹਿਲਾਂ ਬੰਦਗੀ ਨੰਦੇੜ ਦੀ ਧਰਤੀ ਤੇ ਇਸ ਜਗ੍ਹਾ ਤੋਂ ਉੱਠੇ ਤੇ ਹੇਮਕੁੰਟ ਸਾਹਿਬ ਦੀ ਧਰਤੀ ਤੇ ਪਹੁੰਚੇ, ਕਿਉਂਕਿ ਸਿੱਧਾ ਸਾਡੇ ਕੋਲ ਤੇ ਸਿਰਫ ਹੇਮਕੁੰਟ ਸਾਹਿਬ ਦਾ ਇਤਿਹਾਸ ਹੈ ਨਾ, ਪਰ ਤੁਸੀਂ ਨੰਦੇੜ ਦਾ ਇਤਿਹਾਸ ਜਦੋਂ ਪੜ੍ਹੋਗੇ ਨਾ, ਕਵੀ ਸੰਤੋਖ ਸਿੰਘ ਨੇ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਅੰਦਰ ਇਸ ਘਟਨਾ ਦਾ ਜ਼ਿਕਰ ਕੀਤਾ। ਇੱਥੋਂ ਗੁਰੂ ਸਾਹਿਬ ਉੱਥੇ ਪਹੁੰਚੇ, ਲੋਕਪਾਲ ਦੇ ਨਾਮ ਤੇ ਭਾਈ ਮੋਦਨ ਸਿੰਘ ਨਾਲ ਗਏ। ਦੇਖਿਆ ਉੱਥੇ ਅੱਜ ਵੀ ਲక్ష్ਮਣ ਜੀ ਦਾ ਮੰਦਿਰ ਹੈ, ਅੱਜ ਵੀ ਉੱਥੇ, ਉਦੋਂ ਵੀ ਸੀ ਪਰ ਬਹੁਤ ਛੋਟਾ। ਦੇਖਿਆ ਵੀ ਹਾਂ ਹਿਮ ਕੁੰਡ ਵੀ ਹੈ, ਹਿਮ ਦਾ ਸਰੋਵਰ ਵੀ ਹੈ, ਸੱਤ ਚੋਟੀਆਂ ਵੀ ਹਨ। ਖੈਰ ਰਾਤ ਉੱਥੇ ਰੁਕੇ, ਬਾਕੀ ਤੇ ਆ ਗਏ। ਕਹਿੰਦੇ ਇੱਕ ਸਾਧੂ ਮਿਲਿਆ, ਮੈਂ ਬਹੁਤ ਸੰਖੇਪ ਵਿੱਚ ਬੇਨਤੀ ਕਰ ਰਿਹਾ, ਇੱਕ ਸਾਧੂ ਮਿਲਿਆ, ਕਹਿੰਦੇ ਕੋਈ ਕੱਪੜਾ ਨਹੀਂ ਹੈ ਸਰੀਰ ਦੇ ਉੱਪਰ, ਇੰਨੀ ਠੰਡ ਵਿੱਚ, ਬਰਫ਼ ਵਿੱਚ ਆਏ। ਕਹਿੰਦੇ ਸਾਨੂੰ ਵੀ ਇੱਕ ਬੂਟੀ ਦਿੱਤੀ, ਅਸੀਂ ਖਾਧੀ, ਠੰਡ ਨਹੀਂ ਲੱਗੀ। ਤੇ ਜਾਣ ਲੱਗੇ ਕਹਿ ਗਏ, ਸਿੱਖਾ ਜਿਹੜੀ ਜਗ੍ਹਾ ਨੂੰ ਲੱਭਦਾ ਹੈ ਨਾ, ਇਹ ਉਹੀ ਹੈ, ਕਿਤੇ ਹੋਰ ਨਾ ਭੱਜੀ ਹੇਮਕੁੰਟ ਸਾਹਿਬ। ਉਸ ਤੋਂ ਬਾਅਦ ਇਹ ਜਗ੍ਹਾ ਤਾਮੀਰ ਹੋਣੀ ਸ਼ੁਰੂ ਹੋਈ, ਇਹ ਬਣਨੀ ਸ਼ੁਰੂ ਹੋਈ। ਪਰ ਜਦੋਂ ਮੇਰੇ ਬਾਦਸ਼ਾਹ ਇਸ ਧਰਤੀ ਤੇ ਨੇ ਨਾ, ਤਪ ਸਾਧਤ ਜਿਹ ਬਿਦ ਮੋਹਿ ਆਨੋ, ਹੇਮਕੁੰਟ ਪਰਬਤ ਹੈ ਜਹਾਂ, ਸਪਤ ਸਿੰਘ ਸ੍ਰਿੰਗ ਸੋਭਿਤ ਹੈ ਤਹਾਂ, ਤਹ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲ ਕਾ ਆਰਾਧੀ। ਉਸ ਜਗ੍ਹਾ ਤੇ ਕਹਿੰਦੇ ਪਰਮਾਤਮਾ ਦੀ ਬੰਦਗੀ, ਸ਼ਕਤੀ ਰੂਪ ਪਰਮਾਤਮਾ ਦੀ ਬੰਦਗੀ ਕੀਤੀ ਉੱਥੇ।
ਬੋਲੇ ਸੋ ਨਿਹਾਲ।
ਜਦੋਂ ਸ਼ਕਤੀ ਰੂਪ ਪਰਮਾਤਮਾ ਦੀ ਬੰਦਗੀ ਕੀਤੀ।
ਤੇ ਇੱਕ ਦਿਨ ਉਹ ਸਮਾਂ ਵੀ ਆਇਆ ਜਿਸ ਦਿਨ ਪਰਮਾਤਮਾ ਬਿਲਕੁਲ ਸਾਹਮਣੇ ਖੜਾ ਹੈ। ਹੁਣ ਬਚਨ ਬਿਲਾਸ ਬੜੇ ਕਮਾਲ ਦੇ ਨੇ, ਕਿਉਂਕਿ ਨਾ ਅਸੀਂ ਪੜ੍ਹ ਲੈਂਦੇ ਹਾਂ। ਪਹਿਲੀ ਗੱਲ ਤੇ ਹੁਣ ਅਸੀਂ ਪੜ੍ਹਨਾ ਵੀ ਛੱਡ ਦਿੱਤਾ, ਸੱਚੀ ਗੱਲ ਜੇ ਹੁਣ ਅਸੀਂ ਪੜ੍ਹਨਾ ਛੱਡ ਦਿੱਤਾ ਬਿਲਕੁਲ। ਜੇ ਪੜ੍ਹ ਵੀ ਲੈਂਦੇ ਹਾਂ ਤੇ ਉਹਦੇ ਅੰਤਰੀਵ ਭਾਵ ਜਾਂ ਉਹਨਾਂ ਸ਼ਬਦਾਂ ਨੂੰ ਅਸੀਂ ਸਮਝਣ ਦੀ ਕੋਸ਼ਿਸ਼, ਉਹਨੂੰ ਸਮਝਣ ਦਾ ਯਤਨ ਨਹੀਂ ਕਰਦੇ। ਕਿਉਂ? ਕਿਉਂਕਿ ਜਦੋਂ ਪਰਮਾਤਮਾ ਨਾਲ ਮਿਲਾਪ ਹੋਇਆ, ਬਚਨ ਬਿਲਾਸ ਬੜੇ ਕਮਾਲ ਦੇ ਨੇ। ਸੱਚੇ ਪਾਤਸ਼ਾਹ ਕਹਿੰਦੇ, ਪਰਮਾਤਮਾ ਸਾਹਮਣੇ ਆ ਕੇ ਖੜੇ ਹੋ ਗਏ, ਵਾਹਿਗੁਰੂ ਜਿਸ ਰੂਪ ਵਿੱਚ ਵੀ ਨੇ। ਪਾਤਸ਼ਾਹ ਕਹਿੰਦੇ, ਠਾਂਡ ਭਇਓ ਮੈਂ ਜ਼ੋਰ ਕਰ। ਧਿਆਨ ਨਾਲ ਸੁਣਿਓ। ਠਾਂਡ ਭਇਓ ਦਾ ਅਰਥ ਹੈ ਮੈਂ ਦੋਨੋਂ ਹੱਥ, ਵਾਹਿਗੁਰੂ ਠਾਂਡ ਭਇਓ ਖੜਾ ਹੋ ਗਿਆ, ਜ਼ੋਰ ਕਰ ਦੋਨੋਂ ਹੱਥ ਜੋੜ ਕੇ, ਦੋਨੋਂ ਹੱਥ ਜੋੜ ਕੇ ਉਸ ਵਾਹਿਗੁਰੂ ਪਰਮਾਤਮਾ ਦੇ ਅੱਗੇ ਮੈਂ ਖੜਾ ਹੋ ਗਿਆ। ਫਿਰ ਸਿਰ ਵੀ ਝੁਕਾ ਲਿਆ ਉਸ ਵਾਹਿਗੁਰੂ ਦੇ ਅੱਗੇ, ਪਰਮਾਤਮਾ ਦੇ ਅੱਗੇ। ਬਚਨ ਕਹਾ ਸਿਰ ਨਿਆਏ, ਸਿਰ ਝੁਕਾ ਕੇ ਸਿਜਦੇ ਵਿੱਚ ਸਿਰ ਝੁਕਾਉਣਾ ਅਧੀਨਗੀ ਮੰਨਣ ਦੀ ਨਿਸ਼ਾਨੀ ਹੈ। ਸਮਝੋ, ਉਸ ਵਾਹਿਗੁਰੂ ਦੀ ਅਧੀਨਗੀ ਮੰਨੀ, ਪਰ ਕਿਉਂ ਸਿਰ ਝੁਕਾ ਕੇ ਬਚਨ ਕਿਹਾ, ਕਿਉਂ ਹੱਥ ਜੋੜ ਕੇ ਖੜੇ ਹੋ ਗਏ ਉਹਦੇ ਅੱਗੇ, ਕਿਉਂ ਸਿਰ ਝੁਕਾ ਕੇ ਬੇਨਤੀ ਬਚਨ ਕਰ ਰਹੇ ਨੇ? ਪਰਮਾਤਮਾ ਦੇ ਬੋਲ ਸਨ। ਜਦੋਂ ਮਿਲਾਪ ਹੋਇਆ ਨਾ, ਤੇ ਪਰਮਾਤਮਾ ਨੇ ਆਖਿਆ ਹੁਣ ਤੇਰੇ ਤੇ ਮੇਰੇ ਵਿੱਚ ਫਰਕ ਨਹੀਂ ਹੈ ਕੋਈ ਵੀ,
ਬੋਲੇ ਸੋ ਨਿਹਾਲ। ਸ੍ਰੀ ਅਕਾਲ।
ਕਿਉਂਕਿ ਉੱਥੇ ਦਵੈ ਤੇ ਏਕ ਰੂਪ ਹੋਏ ਗਏ ਦੀ ਅਵਸਥਾ ਹੈ। ਦਵੈ ਦੋ, ਦੋ ਤੋਂ ਇੱਕ, ਜਿਹਨੂੰ ਸੱਚੇ ਪਾਤਸ਼ਾਹ ਨੇ ਆਖਿਆ ਨਾ ਹਰ ਹਰ ਜਨ ਦੋਏ ਏਕ ਹੈ। ਵੇਖੋ ਦੋਏ ਸ਼ਬਦ ਵੀ ਹੈ, ਦੋਏ ਭਾਵ ਹੈ, ਵੇਖਣ ਵਿੱਚ ਦੋ ਨੇ ਪਰ ਏਕ ਹੈ। ਵਿਬ ਵਿਚਾਰ ਕਿਛ ਨਾਹਿ, ਜਲ ਤੇ ਉਪਜ ਤਰੰਗ ਜਿਉ। ਆ ਨਦੀ ਕੋਲ ਵਗ ਰਹੀ ਹੈ ਬੜੀ ਸਪੀਡ ਨਾਲ, ਲਹਿਰਾਂ ਉੱਠਦੀਆਂ ਨੇ ਨਾ ਤਾਂ ਨੂੰ, ਲਹਿਰ ਵੱਖਰੀ ਲੱਗਦੀ ਹੈ ਪਰ ਹੈ ਤੇ ਉਸੇ ਪਾਣੀ ਦਾ ਰੂਪ, ਫਿਰ ਉਸੇ ਲਹਿਰ ਵਿੱਚ ਜਲ ਤੇ ਉਪਜ ਤਰੰਗ ਜਿਉ ਜਲ ਹੀ ਵਿਖੈ ਸਮਾਏ। ਜਿਵੇਂ ਜਲ ਤੋਂ ਲਹਿਰ ਪੈਦਾ ਹੋਈ ਫਿਰ ਉਹਦੇ ਅੰਦਰ ਹੀ ਸਮਾ ਗਈ, ਬਿਲਕੁਲ ਇਸੇ ਤਰ੍ਹਾਂ ਦ્વੈ ਤੇ ਏਕ ਰੂਪ ਹੋਏ ਗਏ। ਕਹਿੰਦੇ ਫਿਰ ਪਰਮਾਤਮਾ ਨੇ ਇੱਕ ਹੁਕਮ ਕੀਤਾ ਸੀ, ਇਹ ਹੁਕਮ ਬੜਾ ਪਿਆਰਾ ਹੈ। ਹੁਕਮ ਕੀ ਸੀ? ਕਿਉਂਕਿ ਮੈਂ ਇਸ ਜਗ੍ਹਾ ਤੇ ਇਸ ਗੱਲ ਤੇ ਆਉਣਾ ਸੀ। ਅਸੀਂ ਹੇਮਕੁੰਟ ਸਾਹਿਬ ਦਾ ਇਤਿਹਾਸ ਪੜ੍ਹ ਲਿਆ, ਦਰਸ਼ਨ ਕਰ ਲਏ, ਹਰ ਸਾਲ ਮੇਰੇ ਵਰਗੇ ਆਉਂਦੇ ਨੇ। ਜ਼ਿਆਦਾਤਰ ਤੇ ਅਸੀਂ ਪਿਕਨਿਕ ਮਨਾਉਣ ਆਉਂਦੇ ਹਾਂ। ਇਹ ਲੁਕੋਈਏ ਨਾ ਹੁਣ ਇਸ ਗੱਲ ਨੂੰ, ਇਹਨੂੰ ਲੁਕੋਈਏ ਨਾ। ਚਲੋ ਜੀ ਛੁੱਟੀਆਂ ਹੋਈਆਂ, ਮੌਸਮ ਠੰਡਾ ਹੈ, ਚੱਲਦੇ ਆ ਉੱਧਰ। ਇੱਦਾਂ।